ਕਿਹੜਾ ਤਰੀਕਾ ਹੈ ਨਾਮ ਜਪਣ ਦਾ, ਬੰਦਗੀ ਕਰਨ ਦਾ, ਸਿਮਰਨ ਕਰਨ ਦਾ? ਤਾਂ ਮਹਾਂਪੁਰਸ਼ ਕੋਈ ਨਾ ਕੋਈ ਜੁਗਤੀ ਦੱਸਦੇ ਆ। ਤੇ ਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛੀਏ ਕਿ ਮਹਾਰਾਜ ਜੀ ਨਾਮ ਕਿਵੇਂ ਜਪੀਏ, ਬੰਦਗੀ ਕਿਵੇਂ ਕਰੀਏ, ਤਾਂ ਮਹਾਰਾਜ ਜੀ ਕਹਿੰਦੇ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੇਖੋ ਧਰੂ ਤੇ ਪ੍ਰਹਿਲਾਦ ਆਪਣੇ ਸਮੇਂ ਦੇ ਵਿੱਚ ਹੋਏ, ਉਹਨਾਂ ਨੇ ਦੇਖੋ ਇਸ ਤਰ੍ਹਾਂ ਦਾ ਕਰਮ ਕੀਤਾ ਜਿਹਦੇ ਕਰਕੇ ਉਹ ਦੁਨੀਆ ਦੇ ਵਿੱਚ ਅਮਰ ਹੋ ਗਏ। ਜਿੰਨਾ ਚਿਰ ਇਹ ਸੰਸਾਰ ਰਵੇਗਾ ਓਨਾ ਚਿਰ ਉਹਨਾਂ ਦਾ ਨਾਮ ਰਵੇਗਾ। ਉਹਨਾਂ ਦੇ ਵੱਲੋਂ ਕੀਤੇ ਹੋਏ ਜਿਹੜੇ ਚੰਗੇ ਕਰਮ ਨੇ ਉਹਨਾਂ ਦੇ ਚਿੰਨ੍ਹ ਇਸ ਦੁਨੀਆ ਦੇ ਉੱਤੇ ਰਹਿਣਗੇ। ਦੂਸਰੇ ਪਾਸੇ ਜਦੋਂ ਅਸੀਂ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਬਾਣੀ ਦੇ ਅੰਦਰ ਇੱਕ ਰਾਵਣ ਦਾ ਜ਼ਿਕਰ ਆਉਂਦਾ, ਇੱਕ ਹਰਨਾਕਸ਼ ਦਾ ਜ਼ਿਕਰ ਆਉਂਦਾ। ਆਪਾਂ ਇਹ ਬਚਨ ਰੋਜ਼ ਹੀ ਪੜ੍ਹਦੇ ਸੁਣਦੇ ਹਾਂ, ਹਰ ਜੁਗ ਜੁਗ ਭਗਤੋ ਪਾਇਆ ਪੈਜ ਰਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਹਰਨਾਕਸ਼ ਦੁਸ਼ਟ ਪਾਪੀ, ਹਰਨਾਕਸ਼ ਵੀ ਆਇਆ, ਪਰ ਉਹਨੇ ਕਰਮ ਇਸ ਤਰ੍ਹਾਂ ਦੇ ਕੀਤੇ, ਪਾਪ ਕਰਮ ਕੀਤੇ, ਦੁਨੀਆ ਨੂੰ ਦੁੱਖ ਦਿੱਤਾ, ਉਹਦੇ ਨਾਮ ਦੇ ਨਾਲ ਪਾਪੀ ਸ਼ਬਦ ਲੱਗ ਗਿਆ, ਚਿੰਨ੍ਹ ਉਹ ਵੀ ਛੱਡ ਕੇ ਗਿਆ। ਪਰ ਦੇਖਿਓ ਹੁਣ ਦੇਖੋ ਚੰਗਾ ਮਨੁੱਖ ਵੀ ਸੰਸਾਰ ਦੇ ਵਿੱਚ ਆਉਂਦਾ ਹੈ, ਮਾੜਾ ਮਨੁੱਖ ਵੀ ਸੰਸਾਰ ਦੇ ਵਿੱਚ ਆਉਂਦਾ ਹੈ। ਆਪਣੇ ਆਪਣੇ ਕੀਤੇ ਹੋਏ ਕਰਮਾਂ ਦੇ ਉਹ ਚਿੰਨ੍ਹ ਛੱਡ ਕੇ ਚਲੇ ਜਾਂਦੇ, ਪਰ ਜਿਹੜੇ ਆਉਣ ਵਾਲੀਆਂ ਨਸਲਾਂ ਹੁੰਦੀਆਂ, ਪੀੜ੍ਹੀਆਂ ਹੁੰਦੀਆਂ ਨੇ ਨਾ, ਉਹ ਫਿਰ ਉਹਨਾਂ ਨੇ ਵੱਡੇ ਵਡੇਰਿਆਂ ਦਾ, ਆਪਣਿਆਂ ਦਾ ਇਤਿਹਾਸ ਪੜ੍ਹਦੀਆਂ ਨੇ। ਤੇ ਜਿਹੜੇ ਤਾਂ ਚੰਗੇ ਇਨਸਾਨਾਂ ਦੇ ਬਾਰੇ ਪੜ੍ਹਦੇ ਆ, ਫਿਰ ਉਹਨਾਂ ਚੰਗੇ ਇਨਸਾਨਾਂ ਨੂੰ ਪੜ੍ਹ ਕੇ ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਤੇ ਤੁਰਨ ਦਾ ਯਤਨ ਕਰਦੇ। ਮਹਾਰਾਜ ਜੀ ਵੀ ਬਾਣੀ ਅੰਦਰ ਕਹਿੰਦੇ, ਬਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਕਿ ਜਿਹੜੇ ਆਪਣੇ ਵੱਡੇ ਬਾਬਿਆਂ ਦੀਆਂ, ਬਜ਼ੁਰਗਾਂ ਦੀਆਂ ਕਹਾਣੀਆਂ ਨੂੰ ਪੜ੍ਹਦੇ ਆ, ਪੜ੍ਹ ਕੇ ਉਹਨਾਂ ਦੇ ਉੱਤੇ ਚੱਲਣ ਦਾ ਯਤਨ ਕਰਦੇ ਆ ਨਾ, ਉਹ ਕਹਾਣੀਆਂ ਜਿਹੜੀਆਂ ਨੇ ਪੁੱਤਰਾਂ ਨੂੰ ਸੁਪੁੱਤਰ ਬਣਾ ਦਿੰਦੀਆਂ ਨੇ। ਤਾਂ ਹੀ ਸਾਨੂੰ ਮਹਾਰਾਜ ਜੀ ਨੇ ਇਹ ਬਾਣੀ ਦੇ ਅੰਦਰ ਫਰਮਾਨ ਕੀਤਾ ਕਿ ਤੂੰ ਸਤ ਸੰਗਤ ਕਰ, ਸਾਧੂਆਂ ਦੀ ਸੰਗਤ ਕਰ, ਗੁਰਮੁਖਾਂ ਦੀ ਸੰਗਤ ਕਰ, ਉਹਦੇ ਵਿੱਚੋਂ ਤੈਨੂੰ ਸਿੱਖਣ ਵਾਸਤੇ ਬਹੁਤ ਕੁਝ ਮਿਲੇਗਾ। ਤਾਂ ਹੀ ਮਹਾਰਾਜ ਜੀ ਨੇ ਦੇਖੋ ਸਾਰੀ ਬਾਣੀ ਦੇ ਅੰਦਰ ਬਹੁਤ ਮਹਿਮਾ ਗਾਈ ਹੈ ਸਾਧ ਸੰਗਤ ਦੀ। ਮਹਾਰਾਜ ਜੀ ਕਹਿੰਦੇ ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭ੍ਰਮ ਚੋਟਾਂ ਖਾਵਹਿ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਵੀ ਵੱਡਿਆਂ ਭਾਗਾਂ ਕਰਕੇ ਸਾਧ ਸੰਗਤ ਦੀ ਪ੍ਰਾਪਤੀ ਹੋਇਆ ਕਰਦੀ ਹੈ, ਨਹੀਂ ਤੇ ਸੰਗਤ ਤੋਂ ਬਿਨਾਂ ਤਾਂ ਮੈਲ ਹੀ ਭਰੀ ਜਾਂਦੀ ਹੈ ਨਾ ਮਨੁੱਖ ਦੇ ਅੰਦਰ। ਆਪਾਂ ਦੇਖਦੇ ਹਾਂ, ਆਪ ਸਾਰੇ ਜੁੜ ਬੈਠੇ ਹੋ ਮਹਾਰਾਜ ਜੀ ਦੀ ਸੰਗਤ ਦੇ ਵਿੱਚ, ਇੱਥੇ ਆਪਾਂ ਨੂੰ ਸਿੱਖਣ ਵਾਸਤੇ ਮਿਲ ਰਿਹਾ। ਜਿਵੇਂ ਮਹਾਰਾਜ ਦੀ ਬਾਣੀ ਕਹਿੰਦੀ ਨਾ, ਸੱਤੀ ਪਹਿਰੀ ਸੱਤ ਭਲਾ ਬਹੀਐ ਪੜਿਆ ਪਾਸ, ਉੱਥੇ ਪਾਪ ਪੁੰਨ ਵਿਚਾਰੀਐ ਕੂੜੈ ਘਟੈ ਰਾਸ। ਵੀ ਉਹਨਾਂ ਪੜਿਆਂ ਦੇ ਪਾਸ ਬੈਠ ਜਿਨ੍ਹਾਂ ਨੇ ਗੁਰਮਤਿ ਦੀ ਵਿੱਦਿਆ ਨੂੰ ਗ੍ਰਹਿਣ ਕੀਤਾ ਹੋਇਆ, ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਗ੍ਰਹਿਣ ਕੀਤਾ ਹੋਇਆ, ਉਹਨਾਂ ਦੇ ਕੋਲ ਬੈਠ। ਉੱਥੇ ਬੈਠਣ ਨਾਲ ਕੀ ਹੋਵੇਗਾ? ਤੇਰੇ ਅੰਦਰ ਜਿਹੜੀ ਝੂਠ ਦੀ ਕੂੜ ਦੀ ਪਾਲ ਕੰਧ ਬਣੀ ਹੋਈ ਹੈ ਨਾ, ਉਹਦੀ ਜਿਹੜੀ ਪੂੰਜੀ ਤੂੰ ਆਪਣੇ ਅੰਦਰ ਵਧਾਈ ਬੈਠਾ ਉਹ ਘਟੇਗੀ। ਇੱਥੇ ਬੈਠਣ ਦੇ ਨਾਲ ਸਾਡੇ ਜਿਹੜੇ ਪਾਪ ਨੇ ਨਾ ਉਹ ਘਟਦੇ ਨੇ। ਪਰ ਦੇਖਿਓ ਦੂਜੀ ਥਾਂ ਮਹਾਰਾਜ ਜੀ ਇਹ ਵੀ ਕਹਿੰਦੇ ਆ, ਬਿਨ ਸੰਗਤ ਮੈਲ ਭਰੀਜੈ ਜੀਓ। ਜਦੋਂ ਅਸੀਂ ਹੋਰ ਲੋਕਾਂ ਕੋਲ ਜਾ ਕੇ ਬੈਠਾਂਗੇ, ਨਿੰਦਿਆ ਚੁਗਲੀ ਕਰਾਂਗੇ, ਈਰਖਾ ਸਾੜਾ ਦਵੈਸ਼ ਦੀਆਂ ਗੱਲਾਂ ਕਰਾਂਗੇ ਨਾ, ਉਹਦੇ ਨਾਲ ਸਾਡੇ ਅੰਦਰ ਮੈਲ ਭਰੀ ਜਾਣੀ ਹੈ। ਮਨ ਤਾਂ ਪਹਿਲਾਂ ਹੀ ਸਾਡਾ ਮੈਲ ਨਾਲ ਭਰਿਆ ਹੋਇਆ। ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਇੱਕ ਜਨਮ ਦੀ ਨਹੀਂ, ਜਨਮਾਂ ਜਨਮਾਂਤਰਾਂ ਦੀ ਇਸ ਮਨ ਨੂੰ ਮੈਲ ਲੱਗੀ ਹੋਈ ਹੈ। ਤੇ ਇਹ ਜਿਹੜੀ ਮੈਲ ਹੈ ਇੰਨੀ ਗਾੜ੍ਹੀ ਹੋ ਚੁੱਕੀ ਹੈ, ਇਹ ਧੋਤਿਆਂ ਲਹਿੰਦੀ ਨਹੀਂ। ਪਰ ਇਹਨੂੰ ਧੋਣ ਦਾ ਯਤਨ ਕੀ ਹੈ, ਤਰੀਕਾ ਕੀ? ਮਹਾਰਾਜ ਜੀ ਦੱਸਦੇ ਗੁਰੂ ਕਾ ਸ਼ਬਦ ਹੈ, gurbani ਹੈ। gurbani ਦੇ ਨਾਲ, ਗੁਰੂ ਕੇ ਸ਼ਬਦ ਦੇ ਨਾਲ ਇਸ ਮਨ ਨੂੰ ਜਿਹੜੀ ਮੈਲ ਲੱਗੀ, ਇਸ ਮੱਤ ਨੂੰ ਜਿਹੜੀ ਮੈਲ ਲੱਗੀ, ਉਹਨੂੰ ਆਪਾਂ ਧੋ ਸਕਦੇ। ਰੋਜ਼ ਪੜ੍ਹਦੇ ਨਾ ਆਪਾਂ ਬਾਣੀ ਦੇ ਅੰਦਰ, ਮਹਾਰਾਜ ਜੀ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤਾ ਉਤਰ ਸੋ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ। ਸਫਾਈ ਹਰ ਮਨੁੱਖ ਨੂੰ ਚੰਗੀ ਲੱਗਦੀ। ਹੱਥ ਪੈਰ ਸਾਡੇ ਗੰਦੇ ਹੋ ਜਾਂਦੇ, ਅਸੀਂ ਪਾਣੀ ਨਾਲ ਧੋ ਲੈਂਦੇ ਹਾਂ। ਵਸਤਰ ਸਾਡੇ, ਕੱਪੜੇ ਸਾਡੇ ਕਿਸੇ ਕਿਰਿਆ ਦੇ ਕਰਕੇ ਪਲੀਤ ਹੋ ਜਾਣ ਤੇ ਉਹਨਾਂ ਨੂੰ ਅਸੀਂ ਸਾਬਣ ਦੇ ਨਾਲ ਧੋ ਲਿਆ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਠੀਕ ਹੈ, ਇੱਕ ਬਾਹਰਲੀ ਕਿਰਿਆ ਹੈ ਇਹ ਸਫਾਈ ਵਾਸਤੇ, ਪਰ ਜਿਹੜੀ ਸਾਡੀ ਮੱਤ ਹੈ ਜਾਂ ਸਾਡਾ ਮਨ ਹੈ ਉਹ ਪਾਪਾਂ ਦੇ ਦੀ ਮੈਲ ਦੇ ਨਾਲ ਭਰਿਆ ਪਿਆ, ਮੈਲਾ ਹੋਇਆ ਪਿਆ, ਉਹਨੂੰ ਕਿਵੇਂ ਧੋਤਾ ਜਾ ਸਕਦਾ ਹੈ? ਉਹਨੂੰ ਧੋਣ ਦਾ ਤਰੀਕਾ ਮਹਾਰਾਜ ਜੀ ਫਿਰ ਦੱਸਦੇ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਹੜੀ ਮੱਤ ਪਾਪਾਂ ਦੇ ਨਾਲ ਭਰੀ ਹੋਈ ਹੈ ਨਾ, ਉਹ ਨਾਮ ਰੂਪੀ ਸਾਬਣ ਤੇ ਪ੍ਰੇਮ ਰੂਪੀ ਪਾਣੀ ਪਾ ਕਰਕੇ ਉਸ ਮੱਤ ਨੂੰ ਧੋਤਾ ਜਾ ਸਕਦਾ। ਜਦੋਂ ਪਿਆਰ ਦੇ ਨਾਲ ਅਸੀਂ ਵਾਹਿਗੁਰੂ ਦਾ ਨਾਮ ਜਪਾਂਗੇ, ਬਾਣੀ ਨੂੰ ਪੜਾਂਗੇ, ਸਿਮਰਨ ਕਰਾਂਗੇ, ਤਾਂ ਫਿਰ ਸਾਡਾ ਮਨ ਜਿਹੜਾ ਇਹ ਧੋਤਾ ਜਾਵੇਗਾ। ਸੋ ਇਸ ਕਰਕੇ ਸੰਗਤ ਦੇ ਵਿੱਚ ਜਦੋਂ ਆ ਕੇ ਅਸੀਂ ਬੈਠਾਂਗੇ, ਇੱਥੋਂ ਸਾਨੂੰ ਸਿੱਖਣ ਵਾਸਤੇ ਮਿਲੇਗਾ। ਤਾਂ ਹੀ ਮਹਾਰਾਜ ਜੀ ਵਾਰ-ਵਾਰ ਸਾਨੂੰ ਇਹ ਗੱਲ ਕਹਿੰਦੇ ਕਿ ਭਾਈ ਤੂੰ ਸਾਧ ਸੰਗਤ ਕਰਿਆ ਕਰ। ਸਾਧ ਸੰਗਤ ਕਰਨ ਦੇ ਨਾਲ ਤੇਰੇ ਅੰਦਰ ਚੰਗੇ ਗੁਣ ਜਿਹੜੇ ਨੇ ਉਹ ਪੈਦਾ ਹੋ ਜਾਣਗੇ। ਹੁਣ ਸੰਤ ਬਾਬਾ ਨਿਧਾਨ ਸਿੰਘ ਜੀ ਮਹਾਂਪੁਰਸ਼, ਉਹਨਾਂ ਨੇ ਦੇਖੋ ਬੰਦਗੀ ਕੀਤੀ, ਨਾਮ ਜਪਿਆ, ਉਹਨਾਂ ਦੀ ਯਾਦ ਵਿੱਚ ਹੀ ਜੁੜ ਬੈਠੇ ਆ ਨਾ ਆਪਾਂ ਸਾਰੇ। ਉਹਨਾਂ ਦਾ ਆਉਣ ਦੇ ਵਿੱਚ, ਸੰਸਾਰ ਵਿੱਚ ਆਉਣ ਦਾ ਮਨੋਰਥ ਕੀ ਹੁੰਦਾ, ਉਹ ਮਹਾਰਾਜ ਜੀ ਦੱਸਦੇ ਨੇ ਬਾਣੀ ਦੇ ਅੰਦਰ। ਮਹਾਰਾਜ ਕਹਿੰਦੇ ਦੇਖਿਓ ਜਿਹੜੇ ਮਹਾਂਪੁਰਸ਼ ਨੇ ਆਉਂਦੇ, ਉਹਨਾਂ ਦਾ ਆਉਣਾ ਧੰਨਤਾ ਦੇ ਯੋਗ ਹੁੰਦਾ ਸੰਸਾਰ ਦੇ ਅੰਦਰ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਵੀ ਉਹਨਾਂ ਦਾ ਆਉਣਾ ਧੰਨਤਾ ਦੇ ਯੋਗ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ ਸਾਰਾ ਸੰਸਾਰ ਜਿਹੜਾ ਤਰ ਜਾਂਦਾ। ਹੁਣ ਸਾਰੇ ਸੰਸਾਰ ਦਾ ਅਰਥ ਵਿਦਵਾਨ ਇਹ ਵੀ ਕਰਦੇ ਨੇ ਕਿ ਜਿੰਨੇ ਵੀ ਜੀਵ ਮਹਾਂਪੁਰਸ਼ਾਂ ਦੇ ਨਾਲ ਜੁੜ ਜਾਂਦੇ ਨੇ, ਉਹਨਾਂ ਦਾ ਸੰਸਾਰ ਹੀ ਹੁੰਦਾ। ਉਹ ਭਾਵੇਂ ਲੱਖਾਂ ਦੀ ਗਿਣਤੀ ਵਿੱਚ ਹੋਣ, ਕਰੋੜਾਂ ਦੀ ਗਿਣਤੀ ਵਿੱਚ ਹੋਣ, ਜਿੰਨੇ ਵੀ ਮਹਾਂਪੁਰਸ਼ਾਂ ਦੇ ਨਾਲ ਜੁੜ ਗਏ, ਜਿੰਨਿਆਂ ਦਾ ਵੀ ਮਹਾਂਪੁਰਸ਼ਾਂ ਦੇ ਉੱਤੇ ਭਾਵਨਾ ਬਣ ਗਈ, ਸ਼ਰਧਾ ਬਣ ਗਈ, ਵਿਸ਼ਵਾਸ ਬਣ ਗਿਆ, ਉਹ ਸਾਰੇ ਉਹਨਾਂ ਮਹਾਂਪੁਰਸ਼ਾਂ ਮਹਾਂਪੁਰਸ਼ ਕੀ ਕਰਦੇ ਆ, ਉਹਨਾਂ ਸਾਰਿਆਂ ਨੂੰ ਤਾਰ ਦਿੰਦੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਹੈ ਸੁਆਉ। ਕਹਿੰਦੇ ਜਨ ਜਿਹੜੇ ਵਾਹਿਗੁਰੂ ਦੇ ਦਾਸ ਨੇ, ਭਗਤ ਨੇ, ਸੰਤ ਨੇ, ਮਹਾਂਪੁਰਸ਼ ਨੇ, ਉਹਨਾਂ ਦਾ ਸੰਸਾਰ ਵਿੱਚ ਆਉਣ ਦਾ ਸੁਆਉ ਪ੍ਰਯੋਜਨ ਕੀ ਹੁੰਦਾ? ਉਹਨਾਂ ਦਾ ਸੁਭਾਅ ਇਹ ਹੁੰਦਾ, ਉਹ ਆਪ ਨਾਮ ਜਪਦੇ ਨੇ, ਹੋਰਨਾਂ ਨੂੰ ਨਾਮ ਜਪਾਉਂਦੇ ਨੇ। ਜਨ ਕੈ ਸੰਗ ਚਿਤ ਆਵੈ ਨਾਉ। ਉਹਨਾਂ ਦੇ ਸੰਗ ਦੇ ਵਿੱਚ ਪਰਮਾਤਮਾ ਚੇਤੇ ਆਉਂਦਾ, ਉਹਨਾਂ ਦੇ ਕੋਲ ਬੈਠ ਕਰਕੇ ਵਾਹਿਗੁਰੂ ਪਰਮਾਤਮਾ ਦੀ ਯਾਦ ਆਉਂਦੀ ਹੈ। ਜਦੋਂ ਅਸੀਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਦੇ ਹਾਂ, ਉਹਨਾਂ ਦੀ ਸੰਗਤ ਵਿੱਚ ਆ ਕੇ ਬੈਠਦੇ ਹਾਂ, ਤੇ ਮਹਾਂਪੁਰਸ਼ ਸਾਨੂੰ ਇਹੀ ਬਚਨ ਕਰਦਿਆ ਕਰਦੇ ਕਿ ਭਾਈ ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ, ਸਮਾਂ ਕੱਢਿਆ ਕਰੋ ਬੰਦਗੀ ਕਰਨ ਵਾਸਤੇ। ਕਿਉਂਕਿ ਜਿਹੜਾ ਇਹ ਕਲਯੁਗ ਦਾ ਸਮਾਂ ਹੈ ਨਾ, ਇਹਦੇ ਵਿੱਚ ਮਹਾਰਾਜ ਜੀ ਨੇ ਕਿਹਾ ਕਿ ਨਾਮ ਤੋਂ ਬਿਨਾਂ ਇਹ ਕਲਯੁਗ ਦੇ ਵਿੱਚ ਜੀਵ ਦਾ ਉਧਾਰ ਨਹੀਂ ਹੋ ਸਕਦਾ। ਹਾਂ, ਪੁਰਾਣੇ ਯੁੱਗਾਂ ਦੀ ਹੋਰ ਗੱਲ ਸੀ, ਕੋਈ ਜੱਗ ਕਰਦਾ ਸੀ, ਕੋਈ ਪੁੰਨ ਦਾਨ ਕਰਦਾ ਸੀ, ਕੋਈ ਸਾਧਨਾ ਕਰਦਾ ਸੀ, ਵੀ ਉਹਨਾਂ ਕੋਲੇ ਲੰਮੀਆਂ ਉਮਰਾਂ ਸੀ, ਵਡੇਰੀ ਉਮਰ ਸੀ, ਬਹੁਤ ਲੰਮਾ ਲੰਮਾ ਸਮਾਂ ਸੀ, ਉਹਨਾਂ ਸਾਧਨਾ ਦੇ ਵਿੱਚ ਉਹ ਪਏ ਰਹੇ। ਪਰ ਕਹਿੰਦੇ ਕਲਯੁਗ ਦੇ ਸਮੇਂ ਦੇ ਅੰਦਰ ਇੱਕ ਕੇਵਲ ਨਾਮ ਦਾ ਹੀ ਆਸਰਾ ਹੈ। ਨਾਮ ਦੇ ਆਸਰੇ ਅਸੀਂ ਸੰਸਾਰ ਸਾਗਰ ਨੂੰ ਤਰ ਸਕਦੇ ਹਾਂ।